ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਲੋਕਾਂ ਨਾਲ ਕੀਤੀ ਗੱਲਬਾਤ। ਅੱਜਕੱਲ੍ਹ ਦੀ ਰੋਜ਼ਾਨਾ ਜ਼ਿੰਦਗੀ ਵਿੱਚ ਲੋਕ ਵੱਖ-ਵੱਖ ਕਾਰਨਾਂ ਕਰਕੇ ਮਾਨਸਿਕ ਤਣਾਅ ਦਾ ਸਾਹਮਣਾ ਕਰ ਰਹੇ ਨੇ। ਮਾਨਸਿਕ ਤਣਾਅ ਇੱਕ ਆਮ ਭਾਵਨਾ ਹੈ ਜੋ ਅਸੀਂ ਉਸ ਵੇਲੇ ਮਹਿਸੂਸ ਕਰਦੇ ਹਾਂ ਜਦੋਂ ਅਸੀਂ ਦਬਾਅ ਵਿੱਚ ਹੁੰਦੇ ਹਾਂ ਜਾਂ ਇਸ ਨਾਲ ਨਜਿੱਠਣ ਵਿੱਚ ਅਸਮਰੱਥ ਹੁੰਦੇ ਹਾਂ। ਮੌਜੂਦਾ ਸਮੇਂ ਵਿੱਚ ਇਸ ਵਿਸ਼ੇ ਬਾਰੇ ਗੱਲ ਕਰਨਾ ਬਹੁਤ ਜ਼ਰੂਰੀ ਹੋ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਵਿਦਿਆਰਥੀਆਂ ਵਿੱਚ ਮਾਨਸਿਕ ਤਣਾਅ ਨੂੰ ਘੱਟ ਕਰਨ ਲਈ ਇਸ ਵਾਰ ਪ੍ਰੀਖਿਆ ਪੇ ਚਰਚਾ ਪ੍ਰੋਗਰਾਮ 'ਚ ਵੱਖ-ਵੱਖ ਨੁਕਤੇ ਸਾਂਝੇ ਕੀਤੇ ਨੇ ਅਤੇ ਕਿਹਾ ਕਿ ਮਾਨਸਿਕ ਸਿਹਤ ਅਤੇ ਤੰਦਰੁਸਤੀ ਸਭ ਤੋਂ ਆਮ ਵਿਸ਼ਿਆਂ ਵਿੱਚੋਂ ਇੱਕ ਹੈ, ਜਿਸ ਬਾਰੇ ਪ੍ਰੀਖਿਆ ਯੋਧੇ ਤੇ ਹੋਰ ਲੋਕ ਚਰਚਾ ਕਰਨਾ ਚਾਹੁੰਦੇ ਨੇ। akashvani jalandhar ਦੇ ਸਮਾਚਾਰ ਸੇਵਾ ਵਿਭਾਗ ਨੇ ਵੀ ਸਮਾਜ ਦੇ ਵੱਖ-ਵੱਖ ਵਰਗਾਂ ਨਾਲ ਮਾਨਸਿਕ ਤਣਾਅ ਨੂੰ ਘੱਟ ਕਰਨ ਵਿੱਚ ਯੋਗ ਤੇ ਖੇਡਾਂ ਜਿਹੀਆਂ ਗਤੀਵਿਧੀਆਂ ਦੇ ਯੋਗਦਾਨ ਬਾਰੇ ਗੱਲਬਾਤ ਕੀਤੀ। ਆਓ ਸੁਣਦੇ ਹਾਂ। ਮੋਹਾਲੀ ਸਿਵਲ ਹਸਪਤਾਲ ਦੇ ਡਾਕਟਰ ਗੁਰਮੁਖ ਸਿੰਘ, ਹੁਸ਼ਿਆਰਪੁਰ ਦੇ ਡਾਕਟਰ ਅਜੇ ਬੱਗਾ ਅਤੇ ਪਠਾਨਕੋਟ ਦੇ ਡਾਕਟਰ ਸਰੀਨ ਧੀਮਾਨ ਨੇ ਤਣਾਅ ਬਾਰੇ ਗੱਲ ਕਰਦਿਆਂ ਆਖਿਆ।
ਮੈਂ ਡਾਕਟਰ ਗੁਰਮੁਖ ਸਿੰਘ, ਸਾਈਕੈਟ੍ਰਿਸਟ, ਸਿਵਲ ਹਸਪਤਾਲ ਮੋਹਾਲੀ। ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਸਟ੍ਰੈਸ ਕਾਮਨ ਹੈ ਕਿ ਲੋਕ ਉਸ ਸਟ੍ਰੈਸ ਦੇ ਥੱਲੇ ਦੱਬਦੇ ਦੱਬਦੇ ਮਾਨਸਿਕ ਆਪਣਾ ਸੰਤੁਲਨ ਵਿਗਾੜ ਲੈਂਦੇ ਹੈ। ਮਾਨਸਿਕ ਸੰਤੁਲਨ ਨੂੰ ਠੀਕ ਰੱਖਣ ਵਾਸਤੇ ਸਭ ਤੋਂ ਪਹਿਲਾ ਕੰਮ ਹੈ ਟਾਈਮ ਮੈਨੇਜਮੈਂਟ, ਮਤਲਬ ਟਾਈਮ ਨੂੰ ਕਿਵੇਂ ਆਪਾਂ ਮੈਨੇਜ ਕਰਨਾ, ਕਿਵੇਂ ਆਪਾਂ ਪੂਰੇ ਦਿਨ ਦਾ ਸ਼ਡਿਊਲ ਜਿਹੜਾ ਆਪਾਂ ਬਣਾਉਣਾ ਹੈਗਾ। ਇੱਕ ਯੋਗਾ ਹੈ, ਮੈਡੀਟੇਸ਼ਨ ਹੈ ਔਰ ਲਾਈਟ ਐਕਸਰਸਾਈਜ਼ ਹੈਗੀਆਂ। ਨਾਰਮਲ ਇਨਸਾਨ ਨੂੰ ਕੋਈ ਜ਼ਿਆਦਾ ਹੈਕਟਿਕ ਜਾਂ ਜ਼ਿਆਦਾ ਹਾਰਡ ਵਰਕ ਕਰਨ ਦੀ ਲੋੜ ਨਹੀਂ ਹੁੰਦੀ ਐਕਸਰਸਾਈਜ਼ ਦੇ ਵਿੱਚ, ਨਾਰਮਲ ਰੂਟੀਨ ਐਕਸਰਸਾਈਜ਼ ਕਰਦਾ ਰਹੇ।
ਡਾਕਟਰ ਅਜੇ ਬੱਗਾ। ਮਾਨਸਿਕ ਤਣਾਅ ਵਧਣ ਦਾ ਸਭ ਤੋਂ ਵੱਡਾ ਕਾਰਨ ਜੋ ਹੈ ਉਹ ਹੈ ਕਿ ਮਨੁੱਖ ਦਾ ਸੰਤੁਸ਼ਟ ਨਾ ਹੋਣਾ। ਬੱਚਿਆਂ ਨੂੰ ਅੱਜ ਕੱਲ੍ਹ ਸੰਤੁਸ਼ਟੀ ਦੇ ਬਾਰੇ ਗਿਆਨ ਘੱਟ ਦਿੱਤਾ ਜਾਂਦਾ ਹੈ। ਬੱਚੇ ਜਿਹੜੇ ਹੈ ਇੱਕ ਰੇਸ ਦੇ ਵਿੱਚ ਸ਼ਾਮਿਲ ਹੋ ਗਏ ਹੈ, ਜਿਹਨੂੰ ਅਸੀਂ ਰੈਟ ਰੇਸ ਕਹਿ ਸਕਦੇ ਹਾਂ। ਉਹ ਸੋਚਦੇ ਹੈ ਕਿ ਸਾਡੇ ਕੋਲ ਨਵੀਂ ਕਾਰ, ਨਵੀਂ ਕੋਠੀ, ਨਵੀਆਂ ਚੀਜ਼ਾਂ ਸਾਡੇ ਕੋਲ ਉਪਲਬਧ ਹੋਣ। ਇਸ ਵਾਸਤੇ ਉਹਨਾਂ ਨੂੰ ਪੜ੍ਹਨਾ ਚਾਹੀਦਾ ਵਾ, ਉਹਨਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ। ਮਿਹਨਤ ਔਰ ਪੜ੍ਹਾਈ ਇਹ ਹੀ ਇੱਕ ਸਭ ਤੋਂ ਵਧੀਆ ਤਰੀਕੇ ਹੈਗੇ ਹੈ ਜਿਹਦੇ ਨਾਲ ਕਿ ਅਸੀਂ ਆਪਣਾ ਜੀਵਨ ਵਧੀਆ ਢੰਗ ਨਾਲ ਬਸਰ ਕਰ ਸਕਦੇ ਹਾਂ ਔਰ ਮਾਨਸਿਕ ਤਣਾਅ ਤੋਂ ਮੁਕਤ ਰਹਿ ਸਕਦੇ ਹਾਂ।
ਮੈਂ ਡਾਕਟਰ ਸ਼ੈਰਿਨ ਦੀਵਾਨ, ਸਿਵਲ ਹਸਪੀਟਲ ਪਠਾਨਕੋਟ। ਬੱਚੇ ਕਾਫੀ ਤਣਾਅ 'ਚ ਰਹਿੰਦੇ ਹਨ। ਮੈਂ ਚਾਹੁੰਦਾ ਕਿ ਬੱਚੇ ਮੋਬਾਈਲ ਫੋਨ ਤੋਂ ਦੂਰ ਰਹਿਣ, ਕਿਉਂਕਿ ਮੋਬਾਈਲ ਫੋਨ ਇੱਕ ਬਹੁਤ ਹੀ ਵੱਡਾ ਕਾਰਨ ਹੈ ਤਣਾਅ ਦਾ, ਅਤੇ ਫਿਜ਼ੀਕਲ ਐਕਟੀਵਿਟੀ ਵਿੱਚ ਜ਼ਿਆਦਾ ਤੋਂ ਜ਼ਿਆਦਾ ਪਾਰਟ ਲੈਣ ਅਤੇ ਨਿਊਟ੍ਰੀਸ਼ੀਅਸ ਫੂਡ ਖਾਣ, ਤੇ ਬਜ਼ੁਰਗ ਲੋਕ ਵੀ ਸਵੇਰੇ ਸ਼ਾਮ ਸੈਰ ਤੇ ਜਾਣ, ਅਤੇ ਨੌਜਵਾਨਾਂ ਨੂੰ ਇਹ ਵੀ ਸਲਾਹ ਦੇਣਾ ਕਿ ਉਹ ਨਸ਼ੇ ਤੋਂ ਦੂਰ ਰਹਿਣ, ਕਿ ਉਹ ਯੋਗਾ ਵਗੈਰਾ ਕਰਨ ਅਤੇ ਹੈਲਦੀ ਡਾਈਟ ਰੱਖਣ ਆਪਣੀ।
ਭਾਰਤੀ ਹਾਕੀ ਟੀਮ ਦੇ ਸਾਬਕਾ ਕਪਤਾਨ ਰਾਜਪਾਲ ਸਿੰਘ ਵੀ ਤਣਾਅ ਨੂੰ ਘੱਟ ਕਰਨ ਲਈ ਖੇਡਾਂ ਤੇ ਜ਼ੋਰ ਦਿੰਦੇ ਨੇ।
ਹਾਂਜੀ, ਮੈਂ Rajpal Singh, former captain Indian hockey team ਜੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਜਿਹੜੀ ਗੇਮ ਆ ਸਟ੍ਰੈਸ ਬਸਟਰ ਸਭ ਤੋਂ ਵਧੀਆ ਮੰਨੀ ਗਈ ਅੱਜ ਤੱਕ ਜੀ। ਸਪੈਸ਼ਲੀ ਜੇ ਆਪਾਂ ਕਿਸੇ ਵੀ ਤਰੀਕੇ ਦੀ ਕੋਈ ਟੀਮ ਗੇਮ ਖੇਡਦੇ ਆ, ਜਿਵੇਂ ਜੇ ਇੰਡੀਵਿਜੂਅਲ ਵੀ ਖੇਡਦੇ ਆ, ਬੈਡਮਿੰਟਨ ਖੇਡਦੇ ਆ, ਵਾਲੀਬਾਲ ਖੇਡਦੇ ਆ, ਜਿਹੜੀ ਰਿਕ੍ਰੀਏਸ਼ਨ ਗੇਮਸ 'ਚ ਵੀ ਆ ਜਾਂਦੀਆਂ ਨੇ ਕਿ ਸਾਨੂੰ ਬਹੁਤ ਜ਼ਿਆਦਾ ਫਿਟਨੈਸ ਦੀ ਲੋੜ ਵੀ ਨਹੀਂ ਹੁੰਦੀ, ਤਾਂ ਅਸੀਂ ਐਜ਼ ਏ ਰਿਕ੍ਰੀਏਸ਼ਨ ਗੇਮ ਖੇਡ ਸਕਦੇ ਹਾਂ। ਜਦੋਂ ਫੋਕਸ ਰੱਖਾਂਗੇ ਇਹਨਾਂ ਤੇ, ਸਟ੍ਰੈਸ ਬਸਟਰ ਜਿਹੜਾ ਤੋਂ ਵਧੀਆ ਗੇਮ ਮੰਨੀ ਜਾਂਦੀ। ਤੇ ਆਉਣ ਵਾਲੇ ਜਿਹੜੇ ਇਮਤਿਹਾਨ ਵੀ ਆ ਰਹੇ ਕੁਐਸਚਨ ਨੇ, ਮੈਨੂੰ ਲੱਗਦਾ ਅੱਧਾ ਪੌਣਾ ਘੰਟਾ, ਘੰਟਾ ਬੱਚਿਆਂ ਨੂੰ ਉਹ 'ਚੋਂ ਟਾਈਮ ਕੱਢਣਾ ਚਾਹੀਦਾ, ਕੋਈ ਨਾ ਕੋਈ ਗੇਮ ਜਿਹੜੀ ਹੈ ਖੇਡਣੀ ਚਾਹੀਦੀ।
ਇਸੇ ਤਰ੍ਹਾਂ ਹੋਰਨਾਂ ਜ਼ਿਲ੍ਹਿਆਂ ਤੋਂ ਅਧਿਆਪਕਾਂ, ਖੇਡ ਕੋਚਾਂ, ਯੋਗ ਮਾਹਰਾਂ ਅਤੇ ਆਮ ਲੋਕਾਂ ਦਾ ਆਖਣਾ ਹੈ।
ਸੁਖਵਿੰਦਰ ਸਿੰਘ ਤੇ ਮੈਂ ਪਟਿਆਲਾ ਦਾ ਰਹਿਣ ਵਾਲਾ ਹਾਂ। ਮੈਂ ਇੱਕ ਵਿਦਿਆਰਥੀ ਹਾਂ ਤੇ ਅੱਜ ਕੱਲ੍ਹ ਪੜ੍ਹਾਈ ਦਾ ਬੋਝ, ਕਰੀਅਰ ਦੀ ਟੈਨਸ਼ਨ ਤੇ ਘਰੇਲੂ ਟੈਨਸ਼ਨਾਂ ਕਰਕੇ ਮਾਨਸਿਕ ਤਣਾਅ ਬਹੁਤ ਜ਼ਿਆਦਾ ਵੱਧ ਰਿਹਾ, ਪਰ ਮੈਂ ਇਸ ਤੋਂ ਬਚਣ ਦੇ ਲਈ ਰੋਜ਼ਾਨਾ ਯੋਗ ਕਰਦਾ, ਗਰਾਊਂਡ ਦੇ ਵਿੱਚ ਜਾ ਕੇ ਖੇਡਦਾ, ਕਸਰਤ ਕਰਦਾ, ਵਰਜਿਸ਼ ਕਰਨਾ ਅਤੇ ਜਿਸ ਨਾਲ ਮੇਰਾ ਦਿਮਾਗੀ ਸਟਰੈਸ ਦੂਰ ਹੁੰਦਾ, ਮੈਂ ਬਿਲਕੁਲ ਹੀ ਚਿੰਤਾ ਮੁਕਤ ਹੋ ਜਾਂਦਾ ਤਾਂ ਮੇਰੀ ਬੋਡੀ ਬਹੁਤ ਹੀ ਇੱਕ ਆਰਾਮਦਾਇਕ ਮਹਿਸੂਸ ਕਰਦੀ ਆ।
ਅੰਮ੍ਰਿਤ ਸ਼ਰਮਾ ਜੈਤੋ। ਬੱਚਿਆਂ ਦੇ ਪੜ੍ਹਾਈ ਦਾ ਜਿਹੜਾ ਬੋਝ ਵਧਿਆ ਹੋਇਆ ਹੈ, ਸੋ ਪੜ੍ਹਾਈਆਂ ਤਾਂ ਪਹਿਲਾਂ ਵੀ ਬੱਚੇ ਕਰਦੇ ਸੀ, ਪਰ ਪਹਿਲਾਂ ਬੱਚੇ ਨਾਲ ਖੇਡਦੇ ਸੀ। ਇਸੇ ਤਰ੍ਹਾਂ ਹੀ ਜਿਵੇਂ ਅੱਜ ਕੱਲ੍ਹ ਨੌਕਰੀ ਪੇਸ਼ਾ ਬੰਦੇ ਆ, ਬਿਜ਼ਨਸ ਕਰ ਰਹੇ ਆ, ਕਾਰੋਬਾਰੀ ਬੰਦੇ ਆ, ਸਰੀਰਕ ਕਸਰਤ ਘਟਾ ਦਿੱਤੀ ਹੈ ਜੋ ਕਿ ਵਧਾਉਣ ਦੀ ਲੋੜ ਹੈ। ਸੋ ਆਪਦੇ ਸਰੀਰ ਨੂੰ, ਆਪਣੇ ਆਪ ਨੂੰ ਸਮਾਂ ਦੇਣਾ ਬਹੁਤ ਜ਼ਰੂਰੀ ਹੈ। ਸੋ ਜ਼ਿੰਦਗੀ ਦੇ ਨਾਲ, ਜ਼ਿੰਦਗੀ ਦੇ ਵਿੱਚ ਬਿਮਾਰੀਆਂ ਤੋਂ ਮੁਕਤ ਰਹਿਣ ਲਈ, ਤਣਾਅ ਤੋਂ ਮੁਕਤ ਰਹਿਣ ਲਈ ਯੋਗ ਅਤੇ ਖੇਡਾਂ ਦੇ ਵਿੱਚ ਹਿੱਸਾ ਲੈਣਾ ਬਹੁਤ ਜ਼ਰੂਰੀ ਹੈ।
ਮੈਂ ਹਰਦੀਪ ਸਿੰਘ ਸਿੱਧੂ, ETT ਅਧਿਆਪਕ, ਕੱਲੋ ਮਾਨਸਾ। ਅੱਜ ਦੇ ਤਣਾਅ ਭਰੇ ਮਾਹੌਲ ਦੇ ਅੰਦਰ ਖੇਡਾਂ ਦਾ ਜਾਂ ਯੋਗ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਸ ਰੂਪ 'ਚ ਅਸੀਂ ਤਣਾਅ ਭਰੇ ਮਾਹੌਲ 'ਚ ਗੁਜ਼ਰ ਰਹੇ ਹਾਂ, ਤਾਂ ਜਦੋਂ ਅਸੀਂ ਸਾਡੇ ਵਿਦਿਆਰਥੀ ਜਾਂ ਸਾਡੇ ਨੌਜਵਾਨ ਖੇਡਾਂ ਵੱਲ ਉਤਸ਼ਾਹਿਤ ਹੋਣਗੇ ਜਾਂ ਉਹ ਯੋਗ ਕਰਨਗੇ, ਤਾਂ ਲਾਜ਼ਮੀ ਹੈ ਕਿ ਉਹ ਸਰੀਰਕ ਤੌਰ 'ਤੇ ਵੀ ਫਿੱਟ ਹੋਣਗੇ ਅਤੇ ਉਹ ਦਿਮਾਗੀ ਤੌਰ 'ਤੇ ਵੀ ਫਿੱਟ ਹੋਣਗੇ। ਜਿਸ ਕਰਕੇ ਵੱਧ ਤੋਂ ਵੱਧ ਜਿਹੜੇ ਵਿਦਿਆਰਥੀਆਂ ਨੂੰ ਅੱਜ ਕੱਲ੍ਹ ਖੇਡਾਂ ਵੱਲ ਉਤਸ਼ਾਹਿਤ ਕਰਨ ਦੀ ਲੋੜ ਹੈ, ਤਾਂ ਕਿ ਉਹ ਇਸ ਮਾਹੌਲ ਤੋਂ ਮੁਕਤ ਹੋ ਕੇ ਆਪਣੇ ਜਿੱਥੇ ਸਰੀਰ ਨੂੰ ਵਧੀਆ ਤੰਦਰੁਸਤ ਰੱਖ ਸਕਦੇ ਆ, ਦਿਮਾਗ ਨੂੰ ਵੀ ਵਧੀਆ ਤੰਦਰੁਸਤ ਰੱਖ ਸਕਦੇ ਆ।
ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਆਸਥਾ। ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਤੋਂ ਜਿੰਨਾ ਜ਼ਿਆਦਾ ਵੱਧ ਤੋਂ ਵੱਧ ਪਰਹੇਜ਼ ਕੀਤਾ ਜਾਵੇ, ਓਨਾ ਪਰਹੇਜ਼ ਕਰਨਾ ਚਾਹੀਦਾ ਹੈ। ਮਟੀਰੀਅਲਿਸਟਿਕ ਚੀਜ਼ਾਂ ਤੋਂ ਜਿੰਨਾ ਦੂਰ ਰਹਾਂਗੇ, ਜਿੰਨਾ ਉਹਦੀ ਓਵਰ ਹੋਰਡਿੰਗ ਤੋਂ ਬਚਾਂਗੇ, ਇਕੱਠਾ ਕਰਨ ਤੋਂ ਬਚਾਂਗੇ, ਓਨਾ ਜ਼ਿਆਦਾ ਆਪਾਂ ਤਣਾਅ ਤੋਂ ਦੂਰ ਰਹਿ ਸਕਦੇ ਹਾਂ। ਜੇ ਕਿਸੇ ਨੂੰ ਫਿਰ ਵੀ ਤਣਾਅ ਆਉਂਦਾ ਹੈ ਤਾਂ ਆਪਣੇ ਪਰਿਵਾਰ, ਦੋਸਤ ਜਾਂ ਕਾਉਂਸਲਰ ਨਾਲ ਗੱਲਬਾਤ ਕਰਨੀ ਚਾਹੀਦੀ ਹੈ।
ਰੋਹਿਤ ਉੱਪਲ, ਪਤੰਜਲੀ ਯੋਗ ਸਮਿਤੀ ਦਾ ਪ੍ਰਭਾਰੀ ਹਾਂ ਜ਼ਿਲ੍ਹਾ ਗੁਰਦਾਸਪੁਰ ਦਾ। ਵੱਖ-ਵੱਖ ਜਗ੍ਹਾ ਤੇ ਜਿਵੇਂ ਬਟਾਲਾ, ਗੁਰਦਾਸਪੁਰ, ਦੀਨਾਨਗਰ, ਧਾਰੀਵਾਲ, ਫਤਿਹਗੜ੍ਹ ਚੂੜੀਆਂ, ਸਾਰੀ ਜਗ੍ਹਾ ਤੇ ਹੀ ਸਾਡੀਆਂ ਯੋਗ ਦੀ ਕਲਾਸਾਂ ਚੱਲ ਰਹੀਆਂ ਨੇ। ਉਹਨਾਂ ਯੋਗ ਕਲਾਸਾਂ ਵਿੱਚ ਤੰਦਰੁਸਤੀ ਦੇ ਬਾਰੇ ਜਾਗਰੂਕ ਕਰਦੇ ਹਾਂ ਕਿ ਯੋਗ ਦੇ ਨਾਲ ਤੁਸੀਂ ਤੰਦਰੁਸਤ ਰਹੋਗੇ। ਯੋਗ ਰੋਜ਼ ਕਰਿਆ ਕਰੋ। ਤਕਲੀਫ ਹੈ, ਚਾਹੇ ਉਹ ਸਰੀਰਕ ਹੈ, ਚਾਹੇ ਉਹ ਮਾਨਸਿਕ ਹੈ, ਦੋਵੇਂ ਤਰ੍ਹਾਂ ਦੀ ਤਕਲੀਫਾਂ ਬਿਲਕੁਲ ਠੀਕ ਰਹਿੰਦੀਆਂ ਹਨ। ਤੁਸੀਂ ਸਵੇਰੇ ਸਵੇਰੇ ਜਦੋਂ ਇੱਕ ਪਾਰਕ ਵਿੱਚ ਜਾਂ ਆਪਣੇ ਘਰ ਦੀ ਛੱਤ ਤੇ ਸਾਰਿਆਂ ਨਾਲ ਬੈਠ ਕੇ ਯੋਗ ਕਰਦੇ ਹੋ ਤਾਂ ਕਿਸੇ ਤਰ੍ਹਾਂ ਦਾ ਕੋਈ ਬਹਾਨਾ ਨਹੀਂ ਰਹਿੰਦਾ, ਸਾਰੇ ਤੁਹਾਡੇ ਨਾਲ ਬੈਠੇ ਹੁੰਦੇ ਆ ਅੰਗੀ ਸੰਗੀ। ਤੁਸੀਂ ਇੱਕ ਇਹੋ ਜਿਹਾ ਮਾਹੌਲ ਕ੍ਰੀਏਟ ਕਰਦੇ ਹੋ ਕਿ ਤੁਹਾਡੇ ਸਰੀਰ ਨੂੰ ਬਹੁਤ ਹੀ ਅੱਛੀ ਇੱਕ ਪ੍ਰਾਣਵਾਯੂ ਮਿਲਦੀ ਹੈ, ਆਕਸੀਜਨ ਮਿਲਦੀ ਹੈ ਤੇ ਤੁਸੀਂ ਸਾਰਾ ਦਿਨ ਤਰੋਤਾਜ਼ਗੀ ਮਹਿਸੂਸ ਕਰਦੇ ਹੋ।
ਮੈਂ ਹਰਮਨਪ੍ਰੀਤ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਜੀ। ਰੋਜ਼ਾਨਾ ਜੀਵਨ ਵਿੱਚ ਜ਼ਿਆਦਾਤਰ ਲੋਕ ਤਣਾਅ ਦੇ ਸ਼ਿਕਾਰ ਹੋ ਰਹੇ ਹਨ। ਮਨੁੱਖੀ ਜਨਜੀਵਨ ਆਈ ਤਬਦੀਲੀ, ਜਿਵੇਂ ਸੰਯੁਕਤ ਪਰਿਵਾਰਾਂ ਦਾ ਟੁੱਟਣਾ, ਟੈਕਨੋਲੋਜੀ ਦਾ ਤੇਜ਼ੀ ਨਾਲ ਬਦਲਣਾ ਅਤੇ ਮਨੁੱਖੀ ਜੀਵਨ 'ਚ ਲੋਕਾਂ ਦਾ ਇਕੱਲਾਪਨ ਆਦਿ ਹੋ ਸਕਦੇ ਹਨ। ਜੇਕਰ ਤਣਾਅ ਤੋਂ ਬਚਣ ਦੇ ਉਪਾਅ ਦੀ ਗੱਲ ਕਰੀਏ ਤਾਂ ਮੌਜੂਦਾ ਸਮੇਂ ਦੇ ਜਨਜੀਵਨ ਨੂੰ ਦੇਖਦੇ ਹੋਏ ਸਵੇਰ ਦੀ ਸੈਰ ਦੇ ਨਾਲ ਮੈਡੀਟੇਸ਼ਨ ਕਰਨਾ, ਪਰਿਵਾਰਕ ਮੈਂਬਰਾਂ ਨਾਲ ਬੈਠ ਵਿਚਾਰ ਵਟਾਂਦਰਾ ਕਰਨਾ, ਮੋਬਾਈਲ ਇੰਟਰਨੈਟ ਦੀ ਵਰਤੋਂ ਜ਼ਰੂਰਤ ਅਨੁਸਾਰ ਹੀ ਕਰਨਾ ਆਦਿ, ਇਹ ਉਪਾਅ ਸਾਨੂੰ ਤਣਾਅ ਮੁਕਤ ਜੀਵਨ ਲਈ ਕਾਫੀ ਹੱਦ ਤੱਕ ਸਹਾਈ ਹੋ ਸਕਦੇ ਹਨ।
ਮੈਂ ਡਾਕਟਰ ਸੁਨੀਲ ਸੇਠੀ, ਯੋਗਾਚਾਰਿਆ ਫਾਜ਼ਿਲਕਾ। ਹਰ ਰੋਜ਼ ਯੋਗਾ ਦੀ ਕਲਾਸਾਂ ਲੈਂਦਾ, ਔਨਲਾਈਨ ਕਲਾਸ ਵੀ ਲਈ ਜਾਂਦੀ ਹੈ। ਹਰ ਇੱਕ ਨੂੰ ਸਵੇਰੇ ਉੱਠ ਕੇ ਯੋਗ ਜ਼ਰੂਰ ਕਰਨਾ ਚਾਹੀਦਾ ਹੈ। ਕਰੋ ਯੋਗ ਰਹੋ ਨਿਰੋਗ, ਯੋਗ ਭਗਾਏ ਰੋਗ। ਹਰ ਰੋਜ਼ ਯੋਗ ਕਰੋ ਤੇ ਆਪਣੀ ਸਿਹਤ ਨੂੰ ਤੰਦਰੁਸਤ ਬਣਾਓ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ, ਹੁਸ਼ਿਆਰਪੁਰ। ਅੱਜ ਦੀ ਦੌੜ ਭੱਜ ਵਿੱਚ ਜ਼ਿੰਦਗੀ ਵਿੱਚ ਮਾਨਸਿਕ ਸਮੱਸਿਆਵਾਂ ਇੱਕ ਆਮ ਦਿੱਕਤ ਬਣ ਗਈਆਂ ਹਨ। ਇਸ ਦੇ ਕਈ ਤਰ੍ਹਾਂ ਦੇ ਕਾਰਨ ਹਨ, ਜਿਵੇਂ ਬੱਚਿਆਂ ਵਿੱਚ ਦੇਖੀਏ ਤਾਂ ਸੋਸ਼ਲ ਮੀਡੀਆ ਦਾ ਪ੍ਰਭਾਵ ਇੱਕ ਮੇਜਰ ਇਸ਼ੂ ਬਣ ਚੁੱਕਿਆ ਹੈ। ਸਮਾਜਿਕ ਤੌਰ 'ਤੇ ਇੱਕ ਦੂਜੇ ਦੇ ਨਾਲ ਤੁਲਨਾ ਕਰਨਾ, ਆਰਥਿਕ ਤੌਰ 'ਤੇ ਤੁਲਨਾ ਕਰਨਾ, ਹੋਰਨਾਂ ਵੱਲ ਜ਼ਿਆਦਾ ਧਿਆਨ ਦੇਣ ਕਾਰਨ ਆਪਣੀ ਯੋਗਤਾ ਨੂੰ ਨਾ ਪਹਿਚਾਨਣਾ, ਸਿੱਖਿਆ ਵਿੱਚ ਆਪਣੀ ਤੁਲਨਾ ਆਪਣੇ ਜਮਾਤੀਆਂ ਨਾਲ ਕਰਨਾ, ਮੋਬਾਈਲ ਫੋਨ ਅਡਿਕਸ਼ਨ ਦੇ ਕਾਰਨ ਆਊਟਡੋਰ ਗੇਮਸ ਦੇ ਵਿੱਚ ਰੁਝਾਅ ਦਾ ਘੱਟ ਹੋਣਾ, ਇਹ ਆਮ ਕਾਰਨ ਪਾਏ ਜਾਂਦੇ ਹਨ।
ਅੱਜ ਵਿਸ਼ਵ ਰੇਡੀਓ ਦਿਵਸ ਹੈ। ਵਿਸ਼ਵ ਰੇਡੀਓ ਦਿਵਸ ਹਰ ਸਾਲ 13 ਫਰਵਰੀ ਨੂੰ ਰੇਡੀਓ ਦੀ ਮਹੱਤਤਾ ਬਾਰੇ ਜਾਗਰੂਕਤਾ ਵਧਾਉਣ ਅਤੇ ਰੇਡੀਓ ਰਾਹੀਂ ਜਾਣਕਾਰੀ ਤੱਕ ਪਹੁੰਚ ਨੂੰ ਉਤਸ਼ਾਹਤ ਕਰਨ ਲਈ ਮਨਾਇਆ ਜਾਂਦਾ ਹੈ। ਇਸ ਮੌਕੇ ਆਕਾਸ਼ਵਾਣੀ ਦੇ ਸਰੋਤਿਆਂ ਨੇ ਰੇਡੀਓ ਬਾਰੇ ਆਪਣੇ ਵਿਚਾਰ ਸਾਂਝੇ ਕਰਦਿਆਂ ਆਖਿਆ।
ਮੈਂ ਜਗਤਾਰ ਸਿੰਘ ਜੀ, ਪਿੰਡ ਚੱਕ ਬਖਤੂ, ਝੰਡੂਕੇ ਵਾਲਾ ਰੋਲ, ਜ਼ਿਲ੍ਹਾ ਬਠਿੰਡਾ। ਤੇ ਮੈਂ 1987 ਤੋਂ ਕੰਮ ਕਰ ਰਿਹਾ ਟੇਲਰ ਮਾਸਟਰ ਦਾ, ਤਾਂ ਪਰ ਮੈਂ ਰੇਡੀਓ ਵੀ ਉਸ ਤੋਂ ਪਹਿਲਾਂ ਦਾ ਸੁਣ ਰਿਹਾ ਗਾ। ਤੇ ਇਹਦੇ ਵਿੱਚੋਂ ਜੇ ਬੰਦਾ ਧਿਆਨ ਨਾਲ ਸੁਣੇ, ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ।
मैं बिल्लू सूद, गंगानगर, राजस्थान। तो मैं रेडियो आकाशवाणी सन 1979 से सुन रहा हूँ और हमारे जीवन का एक हिस्सा है रेडियो, हमारे काम में कोई बाधा नहीं पहुँचाता। रेडियो दिवस के मौके पर बधाई देता हूँ।
ਮੈਂ ਪਿੰਡ ਕੋਟ ਸ਼ਮੀਰ, ਜ਼ਿਲ੍ਹਾ ਬਠਿੰਡਾ ਤੋਂ ਜਥੇਦਾਰ ਬਾਬਾ ਪਿਆਰਾ ਸਿੰਘ ਰੇਡੀਓ ਦਾ ਨਿਯਮਤ ਸਰੋਤਾ ਹਾਂ। ਰੇਡੀਓ ਸਾਡੀ ਜ਼ਿੰਦਗੀ ਲਈ ਮਨੋਰੰਜਨ, ਸਿੱਖਿਆ, ਜਾਣਕਾਰੀ ਦਾ ਸਰੋਤ ਹੈ ਅਤੇ ਸਾਰੇ ਸਾਧਨਾਂ ਤੋਂ ਕਿਫਾਇਤੀ ਵੀ ਹੈ। ਰੇਡੀਓ ਸਾਡੀ ਜ਼ਿੰਦਗੀ ਦਾ ਆਧਾਰ ਹੈ।
ਮੈਂ ਜਗਤਾਰ ਸਿੰਘ, ਪਿੰਡ ਬੰਗਾਲਾ, ਜ਼ਿਲ੍ਹਾ ਫਾਜ਼ਿਲਕਾ। ਮੈਂ ਸਿਲਾਈ ਦਾ ਕੰਮ ਕਰਦਾ। ਰੇਡੀਓ ਤੋਂ ਮੈਨੂੰ ਬਹੁਤ ਸਕੂਨ ਮਿਲਦਾ। ਮੇਰਾ ਪਰਿਵਾਰ ਸੁਣਦਾ, ਬਹੁਤ ਬੱਲੇ ਬੱਲੇ ਰਹਿੰਦੀ ਹੈ।
ਮੈਂ ਸੁਖਪ੍ਰੀਤ ਗਿੱਲ ਭੰਗਾਲਾ ਤੋਂ ਤੇ ਬਹੁਤ ਰੇਡੀਓ ਸੁਣਦੇ ਹਾਂ ਜੀ ਤੇ ਬਹੁਤ ਵਧੀਆ ਲੱਗਦਾ ਜੀ, ਸਾਰੀ ਫੈਮਿਲੀ ਸੁਣਦੀ ਆ, ਬਹੁਤ ਸਕੂਨ ਮਿਲਦਾ।
ਸਤਿ ਸ਼੍ਰੀ ਅਕਾਲ, ਮੈਂ ਜਗਜੀਤ ਸਿੰਘ ਗੱਲ ਕਰ ਰਿਹਾ ਜ਼ਿਲ੍ਹਾ ਮਾਨਸਾ, punjab ਤੋਂ। ਮੈਂ 75% ਬਲਾਈਂਡ ਤੋਂ। ਮੈਨੂੰ ਮੇਰੇ ਦਾਦੀ ਜੀ ਨੇ ਰੇਡੀਓ ਨਾਲ ਜੋੜਿਆ ਔਰ ਰੇਡੀਓ ਸੁਣਦੇ ਸੁਣਦੇ 2017 ਦੇ ਵਿੱਚ ਮੈਨੂੰ ਇੱਕ ਸੁਰਿੰਦਰਪਾਲ ਸ਼ਰਮਾ ਜੀ, ਕਿਉਂਕਿ ਉਹ ਖੁਦ ਬਲਾਈਂਡ ਸੀਗੇ, ਉਹ ਰੇਡੀਓ ਨਾਲ ਜੁੜੇ ਜੁੜੇ ਰਹਿੰਦੇ ਸਨ। ਉਹਨਾਂ ਨੇ ਇੰਨੀ ਜਾਣਕਾਰੀ ਦਿੱਤੀ ਸਮੇਂ ਵੀ ਇਸ ਸਮੇਂ ਆਹ ਪ੍ਰੋਗਰਾਮ ਆਉਂਦਾ, ਇਸ ਸਮੇਂ ਆਹ। ਸੁਣਦੇ ਸੁਣਦੇ ਔਰ ਅੱਗੇ ਵੱਧਦੇ ਗਏ। ਉੱਥੋਂ ਫਿਰ ਮੈਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਪੜ੍ਹਾਈ ਹੁੰਦੀ ਹੈ ਔਰ ਇਸ ਤਰ੍ਹਾਂ ਵੀ SSC CHSL ਦਾ ਐਗਜ਼ਾਮ ਪਾਸ ਕੀਤਾ। ਪਰ 2024 ਦੇ ਵਿੱਚ, 10 ਅਕਤੂਬਰ 2024 ਦੇ ਵਿੱਚ ਹੁਣ ਮੈਂ ਇਸ ਟਾਈਮ ਏਅਰ ਫੋਰਸ ਹਰਿਆਣਾ ਸਰਸੇ ਦੇ ਵਿੱਚ ਮੈਂ LDC post 'ਤੇ ਸੇਵਾਵਾਂ ਨਿਭਾ ਰਿਹਾ ਗਾ। ਜੋ ਵੀ ਮੈਨੂੰ ਦਿੱਤਾ, ਰੇਡੀਓ ਨੇ ਹੀ ਦਿੱਤਾ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਕਿਰਦਰ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਪਠਾਨਕੋਟ ਤੋਂ ਰਜਨੀਸ਼ ਕੁਮਾਰ, ਫਾਜ਼ਿਲਕਾ ਤੋਂ ਜੈਲੇਸ਼ ਠਠਈ, ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਪਟਿਆਲਾ ਤੋਂ ਰਾਓ ਵਰਿੰਦਰ ਅਤੇ ਮਾਨਸਾ ਤੋਂ ਜੋਗਿੰਦਰ ਸਿੰਘ ਮਾਨ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਬਾਲੀ।